ਅਕਾਲ ਤਖਤ ਸਾਹਿਬ ਵੱਲੋਂ ਹੁਕਮ ਆਇਆ ਕਿ ਨੀਲਾ ਤੁਸੀਂ ਨਿਸ਼ਾਨ ਸਾਹਿਬ ਜਿਹੜਾ ਹੈਗਾ ਜਾਂ ਬਸੰਤੀ ਉਹ ਲਾਉਣਾ ਵਾ। ਤੇ ਉਸ ਤੋਂ ਬਾਅਦ ਹੁਣ ਜਦੋਂ ਗੁਰਦੁਆਰਿਆਂ ਦੇ ਵਿੱਚ ਨਿਸ਼ਾਨ ਸਾਹਿਬ ਚੇਂਜ ਹੋਣੇ ਆ, ਤੇ ਇਹਦੇ ਵਿੱਚ ਵੀ ਤੁਹਾਨੂੰ ਮੈਂ ਦੱਸ ਦਿੰਦਾ ਵਾਂ ਵੀ ਜਿਹੜਾ ਬ੍ਰਾਹਮਣਵਾਦ ਆ, ਜਿਹੜਾ ਵਿਪਰਵਾਦ ਆ, ਉਹ ਆਪਣੇ ਬੰਦਿਆਂ ਨੂੰ ਵੀ ਉਹਨਾਂ ਨੂੰ ਵੀ ਇਹ ਗੱਲ ਸਮਝਾਉਣ ਦੀ ਲੋੜ ਆ ਵੀ ਜਿਹੜੇ ਬੰਦਿਆਂ ਨੂੰ ਮਰਿਆਦਾ ਦੀ ਗੱਲ ਨਹੀਂ ਪਤਾ ਹੈਗੀ ਵੀ ਕੀ ਸਾਡਾ ਹੈ ਕੀ ਨਹੀਂ ਹੈ। ਜਿਹੜਾ ਦੁੱਧ ਆ ਨਾ, ਜਾਂ ਇਹਨੂੰ ਆਪਾਂ ਕੱਚੀ ਲੱਸੀ ਕਹਿ ਦਿੰਦੇ ਆ, ਇਹ ਪਵਿੱਤਰਤਾ ਦਾ ਪ੍ਰਤੀਕ ਆ ਇਹ। ਤੇ ਜਿਹੜਾ ਹੁਣ ਆਪਾਂ ਥੜੇ ਵੀ ਧੋਨੇ ਆ, ਜਿੱਦਾਂ ਹੁਣ ਦਰਬਾਰ ਸਾਹਿਬ ਵੀ ਉੱਥੇ ਧੋਂਦੇ ਆ, ਥੜੇ ਜਿਹੜੇ ਹੈਗੇ ਆ ਦੁੱਧ ਨਾਲ ਧੋਂਦੇ ਆ, ਤੇ ਉੱਥੇ ਇਹ ਚੀਜ਼ ਦਾ ਪ੍ਰਮਾਣ ਦਿੰਦੇ ਆ ਇਹ, ਚਲੋ ਉਹਦਾ ਦਿਲਾਸਾ ਹੀ ਦਿੰਦੇ ਆ ਦੂਜਿਆਂ ਨੂੰ ਵੀ ਮਾੜਾ ਜਿਹਾ ਵੀ ਅਸੀਂ ਕੰਮ ਇਹੀ ਕਰਨੇ ਆ, ਪਰ ਇਹ ਹੈਗੇ ਠੀਕ ਆ ਵੀ ਉਹ ਜੀ ਪੱਥਰ ਆ ਜੀ, ਪੱਥਰ ਦੀ ਲਾਈਫ ਵੱਧਦੀ ਆ। ਅਸਲ ਦੇ ਵਿੱਚ ਲਾਈਫ ਲੂਫ ਕੋਈ ਨਹੀਂ ਵੱਧਦੀ ਹੈਗੀ। ਦੁੱਧ ਨੂੰ ਪਵਿੱਤਰ ਮੰਨਿਆ ਗਿਆ ਆ ਹਿੰਦੂ ਧਾਰਮਿਕ ਗ੍ਰੰਥਾਂ ਦੇ ਵਿੱਚ, ਯਜੁਰਵੇਦ ਦੇ ਵਿੱਚ, ਠੀਕ ਹੈ। ਮੈਂ ਕਿਸੇ ਪੰਡਤ ਨੂੰ ਪੁੱਛਿਆ ਸੀ, ਉਹਨੇ ਕਿਹਾ ਸੀ ਯਜੁਰਵੇਦ ਵਿੱਚ ਲਿਖਿਆ ਹੋਇਆ ਨਾ, ਹੁਣ ਮੈਨੂੰ ਨਹੀਂ ਪਤਾ ਉਹਦੇ ਵਿੱਚ ਲਿਖਿਆ ਜਾਂ ਹੋਰ ਕਿਸੇ ਉਹਨਾਂ ਦੇ ਵੇਦ 'ਚ ਲਿਖਿਆ ਵੀ ਦੁੱਧ ਨੂੰ ਪਵਿੱਤਰ ਮੰਨਿਆ ਗਿਆ। ਤੇ ਉਹਦੇ ਨਾਲ ਧੋਣ ਦੇ ਨਾਲ ਇੱਕ ਆਪਣੇ ਹੋਰ ਵੀ ਗੱਲ ਕਹਿੰਦੇ ਹੁੰਦੇ ਆ ਵੀ ਤੂੰ ਬਹੁਤ ਦੁੱਧ ਧੋਤਾ ਆ, ਤੇ ਦੁੱਧ ਧੋਣ ਦਾ ਮਤਲਬ ਹੀ ਇਹ ਹੁੰਦਾ ਆ ਵੀ ਤੂੰ ਬਹੁਤ ਪਾਕ ਪਵਿੱਤਰ ਆ, ਮਤਲਬ ਜਿਹੜੇ ਬੰਦੇ ਤੇ ਕੋਈ ਦਾਗ ਨਾ ਹੋਵੇ ਉਹਨੂੰ ਦੁੱਧ ਧੋਤਾ ਕਹਿੰਦੇ ਆ। ਤੇ ਜਿਹੜੇ ਹੁਣ ਥੜਿਆਂ ਤੇ ਜਾਂ ਪੱਥਰ ਨੂੰ ਇਹ ਦਲੀਲ ਦਿੱਤੀ ਜਾਂਦੀ ਆ ਵੀ ਭਾਈ ਵੀ ਉਹਦੇ ਨਾਲ ਉਹਦੀ ਲਾਈਫ ਵੱਧਦੀ ਆ, ਤੇ ਜਿਹੜੇ ਹੁਣ ਲੋਹੇ ਦੇ ਪੈਪਾਂ ਦੇ ਉੱਤੇ ਨਿਸ਼ਾਨ ਸਾਹਿਬ ਚੜ੍ਹਨਾ ਆ, ਤੇ ਜਾਂ ਜਿਹੜੇ ਹੁਣ ਲੱਕੜ ਦੇ ਡੰਡਿਆਂ ਦੇ ਉੱਤੇ ਵੀ ਨਿਸ਼ਾਨ ਸਾਹਿਬ ਜਿਹੜਾ ਹੈਗਾ ਆ ਚੜ੍ਹਦਾ ਵਾ, ਤੇ ਉਹਦਾ ਕੱਚੀ ਲੱਸੀ ਨਾਲ ਕੀ ਸੰਬੰਧ ਆ? ਮਸਲਾ ਸਿਰਫ ਇਹੀ ਆ ਵੀ ਜਿਹੜੇ ਪੁਜਾਰੀ ਇਹ ਵਿਪਰਵਾਦ ਗੁਰਦੁਆਰਿਆਂ ਦੇ ਵਿੱਚ ਆ ਗਿਆ ਵਾ, ਕੇਸਾਧਾਰੀ ਹਿੰਦੂ, ਠੀਕ ਹੈ, ਸਿਸਟਮ ਜੋ ਚੱਲ ਰਿਹਾ ਸੀ, ਇਹਨਾਂ ਸੋਚ ਨੇ ਲੋਕਾਂ ਦੇ ਮਨਾਂ ਦੇ ਵਿੱਚ ਘਰ ਇੰਨਾ ਕਰ ਦਿੱਤਾ। ਅਸੀਂ ਸਰੀਰਕ ਤੌਰ ਤੇ ਸਾਬਤ ਸੂਰਤ ਆਂ, ਦਾੜ੍ਹੇ ਰੱਖੇ ਆ, ਪੱਗਾਂ ਦਮਾਲੇ ਬੰਨ੍ਹੇ ਆ, ਪਰ ਜਿਹੜੀ ਸੋਚ ਆ ਉਹ ਬ੍ਰਾਹਮਣਵਾਦ ਵਿਪਰਵਾਦ ਵਾਲੀ ਆ। ਕਿਉਂਕਿ ਅਸੀਂ ਚਾਹੁੰਦੇ ਆ ਵੀ ਜਿੱਦਾਂ ਹੁਣ ਮਤਲਬ ਨਿਸ਼ਾਨ ਸਾਹਿਬ ਚੜਾਉਣਾ, ਤੇ ਉਹ ਜੇ ਹੁਣ ਲੋਹੇ ਦਾ ਪੈਪ ਆ, ਉਹਨੂੰ ਕੱਚੀ ਲੱਸੀ ਨਾਲ ਧੋ ਕੇ ਚੜਾਇਆ ਤੇ ਉਹ ਪਵਿੱਤਰ ਕਰ ਲਿਆ, ਪੈਪ ਪਵਿੱਤਰ ਕਰ ਲਿਆ, ਹਨਾ। ਫੇਰ ਆ ਗਿਆ ਗੱਲ, ਜੇ ਡੰਡਾ ਵਾ, ਡੰਡੇ ਨੂੰ ਵੀ ਧੋ ਲਿਆ ਕੱਚੀ ਲੱਸੀ ਨਾਲ ਜਾਂ ਦੁੱਧ ਨਾਲ ਧੋ ਲਿਆ, ਉਹਨੂੰ ਪਵਿੱਤਰ ਕਰ ਲਿਆ। ਜਦ ਕਿ ਗੁਰਬਾਣੀ ਦੇ ਵਿੱਚ ਦੁੱਧ ਨੂੰ ਪਵਿੱਤਰ ਨਹੀਂ ਮੰਨਿਆ ਗਿਆ, ਸੁੱਚਾ ਨਹੀਂ ਮੰਨਿਆ ਗਿਆ। ਪਰ ਇਹ ਚੀਜ਼ ਜਿਹੜੀ ਹੈਗੀ ਆ ਪ੍ਰਚਾਰੀ ਨਹੀਂ ਜਾਂਦੀ। ਦਾਸ ਇਹ ਬੇਨਤੀ ਕਰਨੀ ਚਾਹੁੰਦਾ, ਜਿਹੜੇ ਜਿਹੜੇ ਗੁਰਦੁਆਰਿਆਂ ਦੇ ਵਿੱਚ ਨਿਸ਼ਾਨ ਸਾਹਿਬ ਚਾੜ੍ਹਨ ਦੀ ਉਹ ਸੋਚ ਰਹੇ ਆ, ਜਾਂ ਜਿਨ੍ਹਾਂ ਨੇ ਮਤਲਬ ਜਿਨ੍ਹਾਂ ਦੇ ਬਣ ਵੀ ਗਏ ਆ, ਉਹ ਚੜ੍ਹਾਉਣ ਲੱਗੇ ਆ ਵੀ ਇਹ ਜਿਹੜਾ ਕੱਚੀ ਲੱਸੀ ਨਾਲ ਧੋਣ ਵਾਲਾ ਸਿਸਟਮ ਆ, ਇਹ ਬ੍ਰਾਹਮਣਵਾਦੀ ਵਿਪਰਵਾਦੀ ਸੋਚ ਆ। ਤੁਸੀਂ ਵਧੀਆ ਕੋਈ ਕੈਮੀਕਲ ਨਾਲ ਭਾਈ ਉਹਨੂੰ, ਜਿਹੜਾ ਝੰਡੇ ਦਾ ਪੈਪ ਹੁੰਦਾ ਆ, ਚਾਹੇ ਕੁਛ ਵੀ ਆ, ਜਿੱਦਾਂ ਦਾ ਵੀ ਕੋਈ ਵੱਡਾ ਛੋਟਾ ਤੁਹਾਡਾ ਹੈਗਾ, ਉਹਨੂੰ ਵਧੀਆ ਤੁਸੀਂ ਕੈਮੀਕਲ ਨਾਲ ਰਗੜ ਕੇ, ਜੇ ਲੋਹੇ ਦਾ ਆ ਖਾਸ ਕਰਕੇ, ਉਹਨੂੰ ਰੇਗਮਾਰ ਮਾਰ ਮੂਰ ਕੇ ਚੰਗੀ ਤਰ੍ਹਾਂ ਉਹਨੂੰ ਚਮਕਾ ਕੇ, ਜੇ ਜੰਗਾਲ ਜੰਗੂਲ ਲੱਗਾ ਆ ਤੇ ਉਹਨੂੰ ਭਾਈ ਤੁਸੀਂ ਰੰਗ ਕਰਵਾ ਦਿਓ। ਰੰਗ ਕਰਵਾ ਕੇ ਉਹਦੇ ਨਾਲ ਲੋਹੇ ਦੇ ਪੈਪ ਦੀ ਜਿਹੜੀ ਹੈਗੀ ਆ ਲਾਈਫ ਵਧੂਗੀ, ਥੋੜ੍ਹਾ ਚਿਰ ਜ਼ਿਆਦਾ ਕੱਢ ਜੂਗਾ। ਤੇ ਜੇ ਲੱਕੜ ਦਾ ਡੰਡਾ ਆ, ਉਹ ਵੀ ਚਲੋ ਜੇ ਰੰਗ ਕਰਨਾ ਕਰ ਦੋ ਵਧੀਆ ਚੰਗੀ ਤਰ੍ਹਾਂ ਧੋ ਧਾ ਕੇ। ਪਰ ਜੇ ਤੁਸੀਂ ਕਹੋ ਵੀ ਕੱਚੀ ਲੱਸੀ ਦੇ ਨਾਲ ਧੋ ਕੇ ਪਵਿੱਤਰ ਹੋ ਜਾਣਾ ਵਾ, ਇਦਾਂ ਨਾ ਡੰਡਾ ਪਵਿੱਤਰ ਹੋਣਾ ਵਾ, ਨਾ ਹੋਣਾ ਆ ਲੋਹੇ ਦਾ ਪੈਪ। ਇਹ ਇੱਕ ਵਿਪਰਵਾਦੀ ਸੋਚ ਆ ਵੀ ਕੱਚੀ ਲੱਸੀ ਦੇ ਨਾਲ ਚਾਹੇ ਦੁੱਧ ਦੇ ਨਾਲ ਧੋਤੀ ਹੋਈ ਚੀਜ਼ ਪਵਿੱਤਰ ਹੋ ਜਾਂਦੀ ਆ। ਠੀਕ ਹੈ, ਗੁਰਸਿੱਖੀ ਦੇ ਵਿੱਚ ਇਹਨਾਂ ਦਾ ਕੋਈ ਮਾਇਨੇ ਨਹੀਂ ਹੈਗਾ। ਠੀਕ ਹੈ, ਜਿਹਨੇ ਜਿਹਨੇ ਵੀ ਮੇਰੀ Video ਇਹ ਜਾਂਦੀ ਹੈ, ਜਿਹਦੇ ਕੋਲ ਵੀ, ਭਾਈ ਉਹ ਗੁਰਬਾਣੀ ਅਨੁਸਾਰ ਸੋਚ ਲਵੇ ਜਾਂ ਕਿਸੇ ਤੋਂ ਪੁੱਛ ਲਵੇ ਵੀ ਗੁਰਬਾਣੀ ਇਸ ਚੀਜ਼ ਦੀ ਹਾਮੀ ਭਰਦੀ ਆ ਵੀ ਕੱਚੀ ਲੱਸੀ ਦੇ ਨਾਲ ਚਾਹੇ ਦੁੱਧ ਦੇ ਨਾਲ ਧੋਣ ਨਾਲ ਕੋਈ ਚੀਜ਼ ਪਵਿੱਤਰ ਹੋ ਸਕਦੀ ਆ। ਠੀਕ ਹੈ, ਫਿਰ ਉਸ ਤੋਂ ਬਾਅਦ ਤੁਹਾਨੂੰ ਸੋਝੀ ਆਊਗੀ। ਇਹ ਕੰਮ ਜਿਹੜੇ ਹੈਗੇ ਵਿਪਰਾਂ ਵਾਲੇ ਸਾਨੂੰ ਛੱਡਣੇ ਚਾਹੀਦੇ ਆ। ਜੇ ਨਿਸ਼ਾਨ ਵੱਖਰਾ ਕੀਤਾ ਵਾ ਤੇ ਥੋੜ੍ਹੇ ਜਿਹੇ ਆਪਾਂ ਆਪਣੇ ਕਰਮ ਵੀ ਦੇਖੀਏ ਵੀ ਕਿਹੜੇ ਕਿਹੜੇ ਕਰਮ ਆ ਜਿਹੜੇ ਵਿਪਰਵਾਦੀ ਆ। ਚਾਹੇ ਆ ਨਿਸ਼ਾਨ ਸਾਹਿਬ ਚ ਤੋਂ ਪਹਿਲਾਂ ਜਿਹੜਾ ਕੱਚੀ ਲੱਸੀ ਨਾਲ ਪੈਪ ਧੋਣੇ ਆ ਉਹ ਹੋ ਗਿਆ, ਚਾਹੇ ਜੋਤ, ਨਾਰੀਅਲ, ਕੁੰਭ, ਗੁਰਦੁਆਰਿਆਂ ਦੇ ਵਿੱਚ ਜਿੰਨਾ ਸਿਸਟਮ ਪਿਆ ਵਾ ਜਿੱਥੇ ਜਿੱਥੇ ਵੀ, ਉਹ ਬ੍ਰਾਹਮਣਵਾਦੀ ਸੋਚ ਹੀ ਆ। ਸੰਪਰਦਾਈ ਲੋਕ ਜਿਹੜੇ ਸੀਗੇ ਨਿਰਮਲੇ ਉਦਾਸੀ, ਇਹਨਾਂ ਨੇ ਹੀ ਗੁਰਦੁਆਰਿਆਂ ਦਾ, ਕਿਉਂਕਿ ਗੁਰਦੁਆਰਿਆਂ ਦੇ ਪਹਿਲਾਂ ਹੀ ਤੋਂ ਕਬਜ਼ਾ ਇਹਨਾਂ ਦਾ ਰਿਹਾ ਸੀ। ਸਿੰਘ ਤੇ ਜੰਗਲਾਂ ਦੇ ਵਿੱਚ ਹੀ ਜੂਝਦੇ ਰਹੇ ਆ, ਜੰਗਾਂ ਯੁੱਧਾਂ 'ਚ ਹੀ ਰਹੇ ਆ। ਇਹਨਾਂ ਨੇ ਬ੍ਰਾਹਮਣ ਮਤ ਜਿਹੜੀ ਹੈਗੀ ਆ ਗੁਰਦੁਆਰਿਆਂ ਦੇ ਵਿੱਚ ਲਿਆ ਕੇ ਵਾੜ ਦਿੱਤੀ। ਤੇ ਜਿਹੜੀ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਵਾ, ਉਹ ਇਹਨਾਂ ਸਾਰੀਆਂ ਚੀਜ਼ਾਂ ਦਾ ਵਿਰੋਧ ਕਰਦੀ ਆ। ਤੇ ਜਿੰਨੇ ਵੀ ਹੁਣ ਨਿਸ਼ਾਨ ਸਾਹਿਬ ਝੁਲਾਉਣੇ ਆ, ਸਾਰੇ ਨੀਲੇ ਰੰਗ ਦੇ ਝੁਲਾਉਣੇ ਚਾਹੀਦੇ ਆ। ਤਾਂ ਭਾਈ ਉਹਨਾਂ ਦੀ ਜੋ ਸਾਂਭ ਸੰਭਾਲ ਪੈਪ ਦੀ ਜਾਂ ਕਿਸੇ ਵੀ ਜਗ੍ਹਾ ਤੇ ਤੁਸੀਂ ਝੁਲਾਉਣਾ, ਚਾਹੇ ਕੋਈ ਲੱਕੜ ਦੇ ਡੰਡੇ ਤੇ ਝੁਲਾਉਣਾ, ਜੋ ਸਹੀ ਦਿਮਾਗੀ ਤੌਰ ਤੇ ਤੁਸੀਂ ਸੋਚ ਕੇ ਦੇਖੋ, ਜਿਹੜੀ ਸਹੀ ਬਣਦੀ ਆ ਉਹ ਕਰੋ, ਨਾ ਕਿ ਕੱਚੀ ਲੱਸੀਆਂ ਨਾਲ ਧੋ ਧੋ ਕੇ, ਤੁਸੀਂ ਦੁੱਧ ਨਾਲ ਧੋ ਧੋ ਕੇ ਉਹਨੂੰ ਪਵਿੱਤਰ ਕਰੋ। ਇਦਾਂ ਕੁਛ ਪਵਿੱਤਰ ਨਹੀਂ ਹੁੰਦਾ। ਠੀਕ ਆ, ਜਿਹੜੀ ਚੀਜ਼ ਜਿੱਦਾਂ ਦੀ ਹੈਗੀ ਉਦਾਂ ਹੀ ਰਹਿਣੀ ਆ, ਪਰ ਉਹਦੀ ਲਾਈਫ ਕਿਸ ਚੀਜ਼ ਨਾਲ ਵੱਧ ਸਕਦੀ ਆ ਉਹਦੇ ਵੱਲ ਧਿਆਨ ਦਿਓ।